ਧੂਰੀ ਦਾ ਜਦੋਂ ਅੰਡਰ ਕੱਪ ਹੋਇਆ ਪਹਿਲੀਆਂ ਦੇ ਵਿੱਚ, ਉਸੇ ਕੱਪ ਦਾ ਕਹਿੰਦੇ ਮੋਟਰਸਾਈਕਲ ਦਾ ਜੇਤੂ ਬਣਿਆ। ਦੱਸੋ ਜੀ ਕੌਣ ਆ ਇਹ? ਮਹਿੰਦੀਪੁਰੀਆ ਬਿੱਟੂ ਆ ਮੇਰੇ ਪੰਜਾਬੀ ਵੀਰੋ, ਨਵੇਂ ਸ਼ਹਿਰ ਦਾ ਇਲਾਕਾ ਹੈ। ਤੇ ਭਾਜੀ, ਕਿਵੇਂ ਲੱਗ ਰਿਹਾ ਟੂਰਨਾਮੈਂਟ?
ਟੂਰਨਾਮੈਂਟ ਬਹੁਤ ਵਧੀਆ ਜੀ।
ਸਹੀ ਆ, ਨਜ਼ਾਰੇ ਆ ਪੂਰੇ। ਓਵਰਾਂ ਨੂੰ ਲੈ ਕੇ ਕੋਈ ਗੱਲ ਕਹਿਣਾ ਚਾਹੁੰਦੇ ਹੋ?
ਓਵਰ ਇੱਕ ਦਿਨ ਦਾ ਬਾਈ, 2 ਦਿਨ ਦੇ ਟੂਰਨਾਮੈਂਟ ਘੱਟ ਹੀ ਓਵਰ ਮਿਲਣੇ, ਟੀਮਾਂ ਜ਼ਿਆਦਾ ਹੁੰਦੀਆਂ। ਹਾਂ। ਇਹ ਟੂਰਨਾਮੈਂਟ ਬਾਹਲਾ ਚੰਗਾ ਆ।
ਤੇ ਕਿਹੜੀ ਟੀਮ 'ਚ ਪਹੁੰਚੇ ਹੋ?
ਕੋਕੋ ਵਾਲੇ ਖੇਡਦੇ ਜੀ।
ਕੋਕੋ ਵਾਲੇ 'ਚ? ਹਾਂਜੀ। ਠੀਕ ਆ, ਨਾਲ ਕੌਣ ਆ?
ਨਾਲ ਅੰਬਾ ਦੇਣ ਵਾਲੀ ਹੈ ਜੀ।
ਅੰਬਾ ਦੇਣ ਵਾਲੀ ਆ, ਅੰਬਾ ਦੇਣ ਵਾਲੀ ਆ, ਦੁਨੀਆ ਦਾ ਮਹਾਨ ਖਿਡਾਰੀ, ਕਿਆ ਬਾਤ ਹੈ। ਇਹ ਦੁਆਬੇ ਦੇ ਵੀਰ ਨੇ ਸਾਡੇ, ਬਹੁਤ ਤਗੜਾ ਖਿਡਾਰੀ ਅੰਬਾ ਦੇਣ ਵਾਲਾ ਖੇਡ ਰਿਹਾ।
ਹੋਰ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਹੋਰ ਨਜ਼ਾਰੇ ਆ ਭਾਜੀ?
ਹੋਰ ਵਧੀਆ, ਤੁਸੀਂ ਦੱਸੋ ਜੀ।
ਦੁਆਬੇ 'ਚ ਮੇਲੇ ਘਟ ਗਏ ਯਾਰ।
ਹਾਂਜੀ, ਘਟ ਗਏ ਨੇ ਜੀ। ਸਾਡੇ ਲੋਕਲ ਏਰੀਏ ਤੇ ਜੀ ਜਮਾਂ ਟੂਰਨਾਮੈਂਟ ਖਤਮ ਹੋ ਗਏ ਜੀ।
ਕਾਰਨ ਕੀ ਆ ਉਹਦੇ ਪਿੱਛੇ?
ਟੀਮਾਂ ਜਾਅਲੀ ਜ਼ਿਆਦਾ ਹੋ ਗਈਆਂ ਤਾਂ ਕਰਕੇ।
ਅੱਛਾ, ਟੀਮਾਂ ਜਾਅਲੀ ਹੈ ਤੇ ਇਸ ਕਰਕੇ ਲੋਕਾਂ ਦਾ
ਥੋੜਾ ਮਨ ਖਰਾਬ ਹੋ ਗਿਆ, ਲੋਕਲ ਸਾਡੇ ਦਾ ਟੂਰਨਾਮੈਂਟ ਹੀ ਖਤਮ ਹੋ ਗਿਆ ਜੀ।
ਦੁਆਬੇ 'ਚ ਨਹੀਂ ਤਾਂ ਇੱਕ ਸਮਾਂ ਸੀਗਾ, ਪੂਰਾ ਦੁਆਬਾ ਪੀਕ ਤੇ ਸੀਗਾ, ਇੰਨੇ ਮੇਲੇ ਹੋਏ।
ਹਾਂਜੀ, ਹਾਂਜੀ।
ਪਰ ਹੁਣ ਬਹੁਤ
ਲੋਕਲ ਖੇਡਣ ਨੂੰ ਥੋੜਾ ਜਿਹਾ ਤਰਸੀਦਾ ਹੈ ਜੀ ਖੇਡਣ ਨੂੰ। ਸਾਡੇ ਲੋਕਲ 'ਚ ਤਾਂ ਇੱਕ ਵੀ ਟੂਰਨਾਮੈਂਟ ਹੈ ਨਹੀਂ ਗੇ ਲਾਗੇ ਛਾਗੇ ਦੇ ਪਿੰਡਾਂ ਵਿੱਚ। ਹੁਣ ਤਾਂ ਗਰਾਊਂਡਾਂ ਵੀ ਹੈ ਨਹੀਂ ਗੀਆਂ ਕਿਸੇ ਲੋਕਲ ਦੇ।
ਘਟ ਗਏ ਨਾ ਸਾਰੇ।
ਘਟ ਗਏ ਜੀ ਸਾਰੇ, ਕੰਮਾਂ ਕਾਰਾਂ ਵਿੱਚ ਸਾਰੇ ਬਿਜ਼ੀ ਹੋ ਗਏ ਆਪਦੇ।
ਕਈ ਬਾਹਰ ਚਲ ਗਏ।
ਹਾਂਜੀ।
ਕੋਈ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਏ।
ਬਸ ਜੀ, ਇਹੀ ਚੱਕਰ ਪੈ ਗਿਆ।
ਤੇ ਕੀ ਕਹਿਣਾ ਚਾਹੋਗੇ, ਕਹਿਣਾ ਚਾਹੋਗੇ ਸਾਰੇ NRI ਵੀਰਾਂ ਨੂੰ ਵੀ ਦੁਆਬੇ 'ਚ ਕੱਪ ਕਰਾਓ ਵੀ ਸਾਡਾ ਜੀ ਕਰਦਾ?
ਹਾਂਜੀ, ਸਾਡੇ ਲੋਕਲ ਹੋਣੇ ਚਾਹੀਦੇ ਜੀ, ਜ਼ਰੂਰੀ ਸਾਡੇ। ਜਿੱਦਾਂ ਜਿਹੜੇ ਸਾਡੇ ਨਵੇਂ ਪਲੇਅਰ ਉੱਠਦੇ ਆ ਜੀ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਜੀ।
ਕਿਉਂਕਿ ਇਹ ਵੀ ਗੱਲ ਸਹੀ ਆ। ਚਲੋ ਤੁਹਾਡੇ ਮੇਲੇ ਖਤਮ ਹੋ ਗਏ, ਮੇਲੇ ਸਾਡੇ ਵੀ ਦੁਆਬੇ 'ਚ ਖਤਮ ਹੋ ਗਏ ਇੱਕ।
ਬਾਈ, ਇਹ ਵੀ ਚੱਕਰ ਆ।
ਹਾਂ, ਸਾਡੀ ਰੋਜੀ ਰੋਟੀ ਵੀ ਦੁਆਬੇ 'ਚ ਲੱਗੀ ਸੀਗੀ ਤੇ ਬਹੁਤ ਕੁਝ ਦੁਆਬੇ ਨੇ ਸਾਨੂੰ ਦਿੱਤਾ ਯਾਰ, ਅਸੀਂ ਦੇਣ ਨਹੀਂ ਦੇ ਸਕਦੇ। ਪਰ ਹਾਂ, ਮੇਲੇ ਕਿਤੇ ਨਾ ਕਿਤੇ ਘਟੇ ਆ, ਉਹਦੇ ਨਾਲ ਫਰਕ ਸਾਨੂੰ ਵੀ ਜ਼ਰੂਰ ਬਹੁਤ ਬਹੁਤ ਜ਼ਿਆਦਾ ਪਿਆ।
ਬਾਈ, ਹੁਣ ਨਵੇਂ ਜਵਾਕ ਜਿਹੜੇ ਖੇਡਦੇ, ਉਹ ਕਿਵੇਂ ਉੱਠਣਗੇ ਜਦ ਲੋਕਲ ਨਹੀਂ ਟੂਰਨਾਮੈਂਟ ਹੋ ਰਿਹਾ ਜੀ। ਹਾਂ। ਇਹ ਚੱਕਰ ਪੈ ਰਿਹਾ ਜੀ।
ਬਸ ਥੋੜਾ ਟੀਮਾਂ ਕਰਕੇ ਲੋਕ ਜਾਂ ਬਸ ਇਹੀ ਕਾਰਨ ਦੱਸ ਰਹੇ ਹੋ ਤੁਸੀਂ ਹਨਾ ਵੀ ਟੀਮਾਂ ਜਾਅਲੀ ਆ।
ਹਾਂਜੀ। ਥੋੜਾ ਟੀਮਾਂ ਦਾ ਵੀ ਹੈ ਜੀ, ਥੋੜਾ ਲੋਕ ਵੀ ਸਮਝਦਾਰ ਹੋ ਗਏ ਜੀ ਹੁਣ।
ਪੈਸਾ ਲਾਉਂਦੇ ਹੀ ਨਹੀਂ ਹਨਾ।
ਲਾਉਂਦੇ ਨਹੀਂ ਹੈਗੇ ਜੀ।
ਬਿਲਕੁਲ, ਬਿਲਕੁਲ। ਲਓ ਜੀ, ਅੰਬਾ ਦੇਣੋਵਾਲ ਬਾਈ ਦੀ ਸੋਚ ਦੇਖੋ, ਬਾਈ ਦੀਆਂ ਗੱਲਾਂ ਬਾਤਾਂ ਸੁਣ ਕੇ ਵਧੀਆ ਲੱਗਿਆ। ਖੇਡੋਗੇ ਤਗੜੇ ਅੱਜ ਫਿਰ?
ਹਾਂਜੀ ਬਾਈ, ਜ਼ੋਰ ਮਾਰ।
ਕਿਹਦੇ ਨਾਲ ਮੈਚ ਆ?
ਸਾਡਾ ਜੀ ਹੈਬੋਵਾਲ ਨਾਲ ਜੀ, ਨਾ ਕਪੂਰਥਲਾ।
ਨਾ ਕਪੂਰਥਲਾ, ਕਿਆ ਬਾਤ। ਕੀ ਸਟ੍ਰੈਟਜੀ?